ਨਿਊਜ਼ੀਲੈਂਡ ਵਿੱਚ ਰਜਿਸਟ੍ਰੇਸ਼ਨ ਅਤੇ WoF ਮਿਆਦ ਤੋਂ ਬਾਹਰ ਚੱਲ ਰਹੀਆਂ ਗੱਡੀਆਂ ਦੇ ਹੈਰਾਨ ਕਰਨ ਵਾਲੇ ਅੰਕੜੇ ਸਾਹਮਣੇ ਆਏ ਹਨ। ਬੋਨਟ ਐਪ ਨੇ NZTA ਦੇ ਡਾਟਾ ਤੇ ਆਧਾਰਿਤ 21,500 ਵਾਹਨਾਂ ਦੀ ਜਾਂਚ ਕੀਤੀ ਹੈ ਤੇ ਨਤੀਜੇ ਦਿਲ ਦਹਿਲਾ ਦੇਣ ਵਾਲੇ ਹਨ। ਹਰ ਰੋਜ਼ ਸੜਕਾਂ ਤੇ ਦੌੜਦੀਆਂ ਕਾਰਾਂ ਵਿੱਚੋਂ ਤਕਰੀਬਨ ਅੱਧੀਆਂ ਦੀ ਰਜਿਸਟ੍ਰੇਸ਼ਨ ਜਾਂ WoF ਮਿਆਦ ਤੋਂ ਬਾਹਰ ਹੈ। ਨਾਰਥਲੈਂਡ ਦੇ ਵਿੱਚ 66% WoF ਮਿਆਦ ਤੋਂ ਬਾਹਰ ਮਿਲੀਆਂ ਹਨ। ਆਕਲੈਂਡ ਦੇ ਵਿੱਚ ਇਹ ਅੰਕੜਾ 16% ਹੈ, ਜਦਕਿ ਓਟਾਗੋ ਦੇ ਵਿੱਚ ਸਭ ਤੋਂ ਵਧੀਆ ਕੇਵਲ 8% ਦਾ ਇਹ ਅੰਕੜਾ ਹੈ। ਆਟੋਮੋਬਾਈਲ ਐਸੋਸੀਏਸ਼ਨ ਦੇ ਨੀਤੀ ਸਲਾਹਕਾਰ ਟੈਰੀ ਕੋਲਿੰਸ ਦਾ ਕਹਿਣਾ ਹੈ ਕਿ ਇਹ ਅੰਕੜੇ ਕੁਝ ਵੱਧ ਦਿਖਾਈ ਦੇ ਸਕਦੇ ਹਨ, ਕਿਉਂਕਿ ਕਈ ਵਾਰ ਲੋਕ ਰਜਿਸਟ੍ਰੇਸ਼ਨ ਮਿਆਦ ਤੋਂ ਕੁਝ ਦਿਨ ਬਾਅਦ ਭਰਦੇ ਹਨ, ਪਰ ਸਿਸਟਮ ਉਹਨੂੰ ਪਿਛਲੇ ਤਰੀਕ ਤੋਂ ਹੀ ਵੈਲਿਡ ਮੰਨ ਲੈਂਦਾ ਹੈ। ਉਹ ਕਹਿੰਦੇ ਹਨ ਕਿ ਨਾਰਥਲੈਂਡ ਵਰਗਾ ਖੇਤਰ ਵਿੱਚ ਅਸਲ ਇਹ ਸਮੱਸਿਆ ਹੈ, ਲੋਕਾਂ ਕੋਲ ਖਰਚਾ ਨਹੀਂ ਹੈ ਜਾਂ ਵਾਹਨ ਸੜਕਾਂ ਤੇ ਨਹੀਂ ਚੱਲ ਰਹੇ ਹਨ। ਕੋਲਿੰਸ ਨੇ ਚੇਤਾਵਨੀ ਦਿੱਤੀ ਹੈ ਕਿ ਰਜਿਸਟ੍ਰੇਸ਼ਨ ਫੀਸ ACC fund ਲਈ ਬਹੁਤ ਜ਼ਰੂਰੀ ਹੈ, ਜੋ ਸੜਕ ਹਾਦਸਿਆਂ ਵਿੱਚ ਜ਼ਖਮੀਆਂ ਦੀ ਸਹਾਇਤਾ ਕਰਦਾ ਹੈ। ਜਿਨ੍ਹਾਂ ਨੇ ਫੀਸ ਨਹੀਂ ਭਰੀ ਹੈ, ਉਹਨਾਂ ਦਾ ਬੋਝ ਹਰ ਡਰਾਈਵਰ ਤੇ ਪੈਂਦਾ ਹੈ। ਇਸ ਵਿਚਕਾਰ ਸਰਕਾਰ WoF ਪ੍ਰਣਾਲੀ ਵਿੱਚ ਵੱਡੀਆਂ ਤਬਦੀਲੀਆਂ ਲਿਆਉਣ ਦੀ ਯੋਜਨਾ ਵੀ ਬਣਾ ਰਹੀ ਹੈ। ਨਵੇਂ ਹਲਕੇ ਵਾਹਨਾਂ ਲਈ ਪਹਿਲੀ WoF 4 ਸਾਲਾਂ ਲਈ, 4 ਤੋਂ 10 ਸਾਲ ਪੁਰਾਣਿਆਂ ਲਈ ਹਰ 2 ਸਾਲ ਅਤੇ 10 ਸਾਲ ਤੋਂ ਪੁਰਾਣਿਆਂ ਲਈ ਹਰ ਸਾਲ ਜਾਂਚ ਜ਼ਰੂਰੀ ਹੋ ਸਕਦੀ ਹੈ। ਨਿਊਜ਼ੀਲੈਂਡ ਵਿੱਚ ਰਜਿਸਟ੍ਰੇਸ਼ਨ ਅਤੇ WoF ਮਿਆਦ ਤੋਂ ਬਾਹਰ ਚੱਲ ਰਹੀਆਂ ਗੱਡੀਆਂ ਦੇ ਹੈਰਾਨ ਕਰਨ ਵਾਲੇ ਅੰਕੜੇ ਸਾਹਮਣੇ ਆਏ ਹਨ। ਬੋਨਟ ਐਪ ਨੇ NZTA ਦੇ ਡਾਟਾ ਤੇ ਆਧਾਰਿਤ 21,500 ਵਾਹਨਾਂ ਦੀ ਜਾਂਚ ਕੀਤੀ ਹੈ ਤੇ ਨਤੀਜੇ ਦਿਲ ਦਹਿਲਾ ਦੇਣ ਵਾਲੇ ਹਨ। ਹਰ ਰੋਜ਼ ਸੜਕਾਂ ਤੇ ਦੌੜਦੀਆਂ ਕਾਰਾਂ ਵਿੱਚੋਂ ਤਕਰੀਬਨ ਅੱਧੀਆਂ ਦੀ ਰਜਿਸਟ੍ਰੇਸ਼ਨ ਜਾਂ WoF ਮਿਆਦ ਤੋਂ ਬਾਹਰ ਹੈ। ਨਾਰਥਲੈਂਡ ਦੇ ਵਿੱਚ 66% WoF ਮਿਆਦ ਤੋਂ ਬਾਹਰ ਮਿਲੀਆਂ ਹਨ। ਆਕਲੈਂਡ ਦੇ ਵਿੱਚ ਇਹ ਅੰਕੜਾ 16% ਹੈ, ਜਦਕਿ ਓਟਾਗੋ ਦੇ ਵਿੱਚ ਸਭ ਤੋਂ ਵਧੀਆ ਕੇਵਲ 8% ਦਾ ਇਹ ਅੰਕੜਾ ਹੈ। ਆਟੋਮੋਬਾਈਲ ਐਸੋਸੀਏਸ਼ਨ ਦੇ ਨੀਤੀ ਸਲਾਹਕਾਰ ਟੈਰੀ ਕੋਲਿੰਸ ਦਾ ਕਹਿਣਾ ਹੈ ਕਿ ਇਹ ਅੰਕੜੇ ਕੁਝ ਵੱਧ ਦਿਖਾਈ ਦੇ ਸਕਦੇ ਹਨ, ਕਿਉਂਕਿ ਕਈ ਵਾਰ ਲੋਕ ਰਜਿਸਟ੍ਰੇਸ਼ਨ ਮਿਆਦ ਤੋਂ ਕੁਝ ਦਿਨ ਬਾਅਦ ਭਰਦੇ ਹਨ, ਪਰ ਸਿਸਟਮ ਉਹਨੂੰ ਪਿਛਲੇ ਤਰੀਕ ਤੋਂ ਹੀ ਵੈਲਿਡ ਮੰਨ ਲੈਂਦਾ ਹੈ। ਉਹ ਕਹਿੰਦੇ ਹਨ ਕਿ ਨਾਰਥਲੈਂਡ ਵਰਗਾ ਖੇਤਰ ਵਿੱਚ ਅਸਲ ਇਹ ਸਮੱਸਿਆ ਹੈ, ਲੋਕਾਂ ਕੋਲ ਖਰਚਾ ਨਹੀਂ ਹੈ ਜਾਂ ਵਾਹਨ ਸੜਕਾਂ ਤੇ ਨਹੀਂ ਚੱਲ ਰਹੇ ਹਨ। ਕੋਲਿੰਸ ਨੇ ਚੇਤਾਵਨੀ ਦਿੱਤੀ ਹੈ ਕਿ ਰਜਿਸਟ੍ਰੇਸ਼ਨ ਫੀਸ ACC fund ਲਈ ਬਹੁਤ ਜ਼ਰੂਰੀ ਹੈ, ਜੋ ਸੜਕ ਹਾਦਸਿਆਂ ਵਿੱਚ ਜ਼ਖਮੀਆਂ ਦੀ ਸਹਾਇਤਾ ਕਰਦਾ ਹੈ। ਜਿਨ੍ਹਾਂ ਨੇ ਫੀਸ ਨਹੀਂ ਭਰੀ ਹੈ, ਉਹਨਾਂ ਦਾ ਬੋਝ ਹਰ ਡਰਾਈਵਰ ਤੇ ਪੈਂਦਾ ਹੈ। ਇਸ ਵਿਚਕਾਰ ਸਰਕਾਰ WoF ਪ੍ਰਣਾਲੀ ਵਿੱਚ ਵੱਡੀਆਂ ਤਬਦੀਲੀਆਂ ਲਿਆਉਣ ਦੀ ਯੋਜਨਾ ਵੀ ਬਣਾ ਰਹੀ ਹੈ। ਨਵੇਂ ਹਲਕੇ ਵਾਹਨਾਂ ਲਈ ਪਹਿਲੀ WoF 4 ਸਾਲਾਂ ਲਈ, 4 ਤੋਂ 10 ਸਾਲ ਪੁਰਾਣਿਆਂ ਲਈ ਹਰ 2 ਸਾਲ ਅਤੇ 10 ਸਾਲ ਤੋਂ ਪੁਰਾਣਿਆਂ ਲਈ ਹਰ ਸਾਲ ਜਾਂਚ ਜ਼ਰੂਰੀ ਹੋ ਸਕਦੀ ਹੈ।
ਨਿਊਜ਼ੀਲੈਂਡ ਵਿੱਚ ਰਜਿਸਟ੍ਰੇਸ਼ਨ ਅਤੇ WoF ਮਿਆਦ ਤੋਂ ਬਾਹਰ ਚੱਲ ਰਹੀਆਂ ਗੱਡੀਆਂ ਦੇ ਹੈਰਾਨ ਕਰਨ ਵਾਲੇ ਅੰਕੜੇ ਸਾਹਮਣੇ ਆਏ ਹਨ। ਬੋਨਟ ਐਪ ਨੇ NZTA ਦੇ ਡਾਟਾ ਤੇ ਆਧਾਰਿਤ 21,500 ਵਾਹਨਾਂ ਦੀ ਜਾਂਚ ਕੀਤੀ ਹੈ ਤੇ ਨਤੀਜੇ ਦਿਲ ਦਹਿਲਾ ਦੇਣ ਵਾਲੇ ਹਨ। ਹਰ ਰੋਜ਼ ਸੜਕਾਂ ਤੇ ਦੌੜਦੀਆਂ ਕਾਰਾਂ ਵਿੱਚੋਂ ਤਕਰੀਬਨ ਅੱਧੀਆਂ ਦੀ ਰਜਿਸਟ੍ਰੇਸ਼ਨ ਜਾਂ WoF ਮਿਆਦ ਤੋਂ ਬਾਹਰ ਹੈ। ਨਾਰਥਲੈਂਡ ਦੇ ਵਿੱਚ 66% WoF ਮਿਆਦ ਤੋਂ ਬਾਹਰ ਮਿਲੀਆਂ ਹਨ। ਆਕਲੈਂਡ ਦੇ ਵਿੱਚ ਇਹ ਅੰਕੜਾ 16% ਹੈ, ਜਦਕਿ ਓਟਾਗੋ ਦੇ ਵਿੱਚ ਸਭ ਤੋਂ ਵਧੀਆ ਕੇਵਲ 8% ਦਾ ਇਹ ਅੰਕੜਾ ਹੈ। ਆਟੋਮੋਬਾਈਲ ਐਸੋਸੀਏਸ਼ਨ ਦੇ ਨੀਤੀ ਸਲਾਹਕਾਰ ਟੈਰੀ ਕੋਲਿੰਸ ਦਾ ਕਹਿਣਾ ਹੈ ਕਿ ਇਹ ਅੰਕੜੇ ਕੁਝ ਵੱਧ ਦਿਖਾਈ ਦੇ ਸਕਦੇ ਹਨ, ਕਿਉਂਕਿ ਕਈ ਵਾਰ ਲੋਕ ਰਜਿਸਟ੍ਰੇਸ਼ਨ ਮਿਆਦ ਤੋਂ ਕੁਝ ਦਿਨ ਬਾਅਦ ਭਰਦੇ ਹਨ, ਪਰ ਸਿਸਟਮ ਉਹਨੂੰ ਪਿਛਲੇ ਤਰੀਕ ਤੋਂ ਹੀ ਵੈਲਿਡ ਮੰਨ ਲੈਂਦਾ ਹੈ। ਉਹ ਕਹਿੰਦੇ ਹਨ ਕਿ ਨਾਰਥਲੈਂਡ ਵਰਗਾ ਖੇਤਰ ਵਿੱਚ ਅਸਲ ਇਹ ਸਮੱਸਿਆ ਹੈ, ਲੋਕਾਂ ਕੋਲ ਖਰਚਾ ਨਹੀਂ ਹੈ ਜਾਂ ਵਾਹਨ ਸੜਕਾਂ ਤੇ ਨਹੀਂ ਚੱਲ ਰਹੇ ਹਨ। ਕੋਲਿੰਸ ਨੇ ਚੇਤਾਵਨੀ ਦਿੱਤੀ ਹੈ ਕਿ ਰਜਿਸਟ੍ਰੇਸ਼ਨ ਫੀਸ ACC fund ਲਈ ਬਹੁਤ ਜ਼ਰੂਰੀ ਹੈ, ਜੋ ਸੜਕ ਹਾਦਸਿਆਂ ਵਿੱਚ ਜ਼ਖਮੀਆਂ ਦੀ ਸਹਾਇਤਾ ਕਰਦਾ ਹੈ। ਜਿਨ੍ਹਾਂ ਨੇ ਫੀਸ ਨਹੀਂ ਭਰੀ ਹੈ, ਉਹਨਾਂ ਦਾ ਬੋਝ ਹਰ ਡਰਾਈਵਰ ਤੇ ਪੈਂਦਾ ਹੈ। ਇਸ ਵਿਚਕਾਰ ਸਰਕਾਰ WoF ਪ੍ਰਣਾਲੀ ਵਿੱਚ ਵੱਡੀਆਂ ਤਬਦੀਲੀਆਂ ਲਿਆਉਣ ਦੀ ਯੋਜਨਾ ਵੀ ਬਣਾ ਰਹੀ ਹੈ। ਨਵੇਂ ਹਲਕੇ ਵਾਹਨਾਂ ਲਈ ਪਹਿਲੀ WoF 4 ਸਾਲਾਂ ਲਈ, 4 ਤੋਂ 10 ਸਾਲ ਪੁਰਾਣਿਆਂ ਲਈ ਹਰ 2 ਸਾਲ ਅਤੇ 10 ਸਾਲ ਤੋਂ ਪੁਰਾਣਿਆਂ ਲਈ ਹਰ ਸਾਲ ਜਾਂਚ ਜ਼ਰੂਰੀ ਹੋ ਸਕਦੀ ਹੈ। ਨਿਊਜ਼ੀਲੈਂਡ ਵਿੱਚ ਰਜਿਸਟ੍ਰੇਸ਼ਨ ਅਤੇ WoF ਮਿਆਦ ਤੋਂ ਬਾਹਰ ਚੱਲ ਰਹੀਆਂ ਗੱਡੀਆਂ ਦੇ ਹੈਰਾਨ ਕਰਨ ਵਾਲੇ ਅੰਕੜੇ ਸਾਹਮਣੇ ਆਏ ਹਨ। ਬੋਨਟ ਐਪ ਨੇ NZTA ਦੇ ਡਾਟਾ ਤੇ ਆਧਾਰਿਤ 21,500 ਵਾਹਨਾਂ ਦੀ ਜਾਂਚ ਕੀਤੀ ਹੈ ਤੇ ਨਤੀਜੇ ਦਿਲ ਦਹਿਲਾ ਦੇਣ ਵਾਲੇ ਹਨ। ਹਰ ਰੋਜ਼ ਸੜਕਾਂ ਤੇ ਦੌੜਦੀਆਂ ਕਾਰਾਂ ਵਿੱਚੋਂ ਤਕਰੀਬਨ ਅੱਧੀਆਂ ਦੀ ਰਜਿਸਟ੍ਰੇਸ਼ਨ ਜਾਂ WoF ਮਿਆਦ ਤੋਂ ਬਾਹਰ ਹੈ। ਨਾਰਥਲੈਂਡ ਦੇ ਵਿੱਚ 66% WoF ਮਿਆਦ ਤੋਂ ਬਾਹਰ ਮਿਲੀਆਂ ਹਨ। ਆਕਲੈਂਡ ਦੇ ਵਿੱਚ ਇਹ ਅੰਕੜਾ 16% ਹੈ, ਜਦਕਿ ਓਟਾਗੋ ਦੇ ਵਿੱਚ ਸਭ ਤੋਂ ਵਧੀਆ ਕੇਵਲ 8% ਦਾ ਇਹ ਅੰਕੜਾ ਹੈ। ਆਟੋਮੋਬਾਈਲ ਐਸੋਸੀਏਸ਼ਨ ਦੇ ਨੀਤੀ ਸਲਾਹਕਾਰ ਟੈਰੀ ਕੋਲਿੰਸ ਦਾ ਕਹਿਣਾ ਹੈ ਕਿ ਇਹ ਅੰਕੜੇ ਕੁਝ ਵੱਧ ਦਿਖਾਈ ਦੇ ਸਕਦੇ ਹਨ, ਕਿਉਂਕਿ ਕਈ ਵਾਰ ਲੋਕ ਰਜਿਸਟ੍ਰੇਸ਼ਨ ਮਿਆਦ ਤੋਂ ਕੁਝ ਦਿਨ ਬਾਅਦ ਭਰਦੇ ਹਨ, ਪਰ ਸਿਸਟਮ ਉਹਨੂੰ ਪਿਛਲੇ ਤਰੀਕ ਤੋਂ ਹੀ ਵੈਲਿਡ ਮੰਨ ਲੈਂਦਾ ਹੈ। ਉਹ ਕਹਿੰਦੇ ਹਨ ਕਿ ਨਾਰਥਲੈਂਡ ਵਰਗਾ ਖੇਤਰ ਵਿੱਚ ਅਸਲ ਇਹ ਸਮੱਸਿਆ ਹੈ, ਲੋਕਾਂ ਕੋਲ ਖਰਚਾ ਨਹੀਂ ਹੈ ਜਾਂ ਵਾਹਨ ਸੜਕਾਂ ਤੇ ਨਹੀਂ ਚੱਲ ਰਹੇ ਹਨ। ਕੋਲਿੰਸ ਨੇ ਚੇਤਾਵਨੀ ਦਿੱਤੀ ਹੈ ਕਿ ਰਜਿਸਟ੍ਰੇਸ਼ਨ ਫੀਸ ACC fund ਲਈ ਬਹੁਤ ਜ਼ਰੂਰੀ ਹੈ, ਜੋ ਸੜਕ ਹਾਦਸਿਆਂ ਵਿੱਚ ਜ਼ਖਮੀਆਂ ਦੀ ਸਹਾਇਤਾ ਕਰਦਾ ਹੈ। ਜਿਨ੍ਹਾਂ ਨੇ ਫੀਸ ਨਹੀਂ ਭਰੀ ਹੈ, ਉਹਨਾਂ ਦਾ ਬੋਝ ਹਰ ਡਰਾਈਵਰ ਤੇ ਪੈਂਦਾ ਹੈ। ਇਸ ਵਿਚਕਾਰ ਸਰਕਾਰ WoF ਪ੍ਰਣਾਲੀ ਵਿੱਚ ਵੱਡੀਆਂ ਤਬਦੀਲੀਆਂ ਲਿਆਉਣ ਦੀ ਯੋਜਨਾ ਵੀ ਬਣਾ ਰਹੀ ਹੈ। ਨਵੇਂ ਹਲਕੇ ਵਾਹਨਾਂ ਲਈ ਪਹਿਲੀ WoF 4 ਸਾਲਾਂ ਲਈ, 4 ਤੋਂ 10 ਸਾਲ ਪੁਰਾਣਿਆਂ ਲਈ ਹਰ 2 ਸਾਲ ਅਤੇ 10 ਸਾਲ ਤੋਂ ਪੁਰਾਣਿਆਂ ਲਈ ਹਰ ਸਾਲ ਜਾਂਚ ਜ਼ਰੂਰੀ ਹੋ ਸਕਦੀ ਹੈ।
ਨਿਊਜ਼ੀਲੈਂਡ ਵਿੱਚ ਰਜਿਸਟ੍ਰੇਸ਼ਨ ਅਤੇ WoF ਮਿਆਦ ਤੋਂ ਬਾਹਰ ਚੱਲ ਰਹੀਆਂ ਗੱਡੀਆਂ ਦੇ ਹੈਰਾਨ ਕਰਨ ਵਾਲੇ ਅੰਕੜੇ ਸਾਹਮਣੇ ਆਏ ਹਨ। ਬੋਨਟ ਐਪ ਨੇ NZTA ਦੇ ਡਾਟਾ ਤੇ ਆਧਾਰਿਤ 21,500 ਵਾਹਨਾਂ ਦੀ ਜਾਂਚ ਕੀਤੀ ਹੈ ਤੇ ਨਤੀਜੇ ਦਿਲ ਦਹਿਲਾ ਦੇਣ ਵਾਲੇ ਹਨ। ਹਰ ਰੋਜ਼ ਸੜਕਾਂ ਤੇ ਦੌੜਦੀਆਂ ਕਾਰਾਂ ਵਿੱਚੋਂ ਤਕਰੀਬਨ ਅੱਧੀਆਂ ਦੀ ਰਜਿਸਟ੍ਰੇਸ਼ਨ ਜਾਂ WoF ਮਿਆਦ ਤੋਂ ਬਾਹਰ ਹੈ। ਨਾਰਥਲੈਂਡ ਦੇ ਵਿੱਚ 66% WoF ਮਿਆਦ ਤੋਂ ਬਾਹਰ ਮਿਲੀਆਂ ਹਨ। ਆਕਲੈਂਡ ਦੇ ਵਿੱਚ ਇਹ ਅੰਕੜਾ 16% ਹੈ, ਜਦਕਿ ਓਟਾਗੋ ਦੇ ਵਿੱਚ ਸਭ ਤੋਂ ਵਧੀਆ ਕੇਵਲ 8% ਦਾ ਇਹ ਅੰਕੜਾ ਹੈ। ਆਟੋਮੋਬਾਈਲ ਐਸੋਸੀਏਸ਼ਨ ਦੇ ਨੀਤੀ ਸਲਾਹਕਾਰ ਟੈਰੀ ਕੋਲਿੰਸ ਦਾ ਕਹਿਣਾ ਹੈ ਕਿ ਇਹ ਅੰਕੜੇ ਕੁਝ ਵੱਧ ਦਿਖਾਈ ਦੇ ਸਕਦੇ ਹਨ, ਕਿਉਂਕਿ ਕਈ ਵਾਰ ਲੋਕ ਰਜਿਸਟ੍ਰੇਸ਼ਨ ਮਿਆਦ ਤੋਂ ਕੁਝ ਦਿਨ ਬਾਅਦ ਭਰਦੇ ਹਨ, ਪਰ ਸਿਸਟਮ ਉਹਨੂੰ ਪਿਛਲੇ ਤਰੀਕ ਤੋਂ ਹੀ ਵੈਲਿਡ ਮੰਨ ਲੈਂਦਾ ਹੈ। ਉਹ ਕਹਿੰਦੇ ਹਨ ਕਿ ਨਾਰਥਲੈਂਡ ਵਰਗਾ ਖੇਤਰ ਵਿੱਚ ਅਸਲ ਇਹ ਸਮੱਸਿਆ ਹੈ, ਲੋਕਾਂ ਕੋਲ ਖਰਚਾ ਨਹੀਂ ਹੈ ਜਾਂ ਵਾਹਨ ਸੜਕਾਂ ਤੇ ਨਹੀਂ ਚੱਲ ਰਹੇ ਹਨ। ਕੋਲਿੰਸ ਨੇ ਚੇਤਾਵਨੀ ਦਿੱਤੀ ਹੈ ਕਿ ਰਜਿਸਟ੍ਰੇਸ਼ਨ ਫੀਸ ACC fund ਲਈ ਬਹੁਤ ਜ਼ਰੂਰੀ ਹੈ, ਜੋ ਸੜਕ ਹਾਦਸਿਆਂ ਵਿੱਚ ਜ਼ਖਮੀਆਂ ਦੀ ਸਹਾਇਤਾ ਕਰਦਾ ਹੈ। ਜਿਨ੍ਹਾਂ ਨੇ ਫੀਸ ਨਹੀਂ ਭਰੀ ਹੈ, ਉਹਨਾਂ ਦਾ ਬੋਝ ਹਰ ਡਰਾਈਵਰ ਤੇ ਪੈਂਦਾ ਹੈ। ਇਸ ਵਿਚਕਾਰ ਸਰਕਾਰ WoF ਪ੍ਰਣਾਲੀ ਵਿੱਚ ਵੱਡੀਆਂ ਤਬਦੀਲੀਆਂ ਲਿਆਉਣ ਦੀ ਯੋਜਨਾ ਵੀ ਬਣਾ ਰਹੀ ਹੈ। ਨਵੇਂ ਹਲਕੇ ਵਾਹਨਾਂ ਲਈ ਪਹਿਲੀ WoF 4 ਸਾਲਾਂ ਲਈ, 4 ਤੋਂ 10 ਸਾਲ ਪੁਰਾਣਿਆਂ ਲਈ ਹਰ 2 ਸਾਲ ਅਤੇ 10 ਸਾਲ ਤੋਂ ਪੁਰਾਣਿਆਂ ਲਈ ਹਰ ਸਾਲ ਜਾਂਚ ਜ਼ਰੂਰੀ ਹੋ ਸਕਦੀ ਹੈ। ਨਿਊਜ਼ੀਲੈਂਡ ਵਿੱਚ ਰਜਿਸਟ੍ਰੇਸ਼ਨ ਅਤੇ WoF ਮਿਆਦ ਤੋਂ ਬਾਹਰ ਚੱਲ ਰਹੀਆਂ ਗੱਡੀਆਂ ਦੇ ਹੈਰਾਨ ਕਰਨ ਵਾਲੇ ਅੰਕੜੇ ਸਾਹਮਣੇ ਆਏ ਹਨ। ਬੋਨਟ ਐਪ ਨੇ NZTA ਦੇ ਡਾਟਾ ਤੇ ਆਧਾਰਿਤ 21,500 ਵਾਹਨਾਂ ਦੀ ਜਾਂਚ ਕੀਤੀ ਹੈ ਤੇ ਨਤੀਜੇ ਦਿਲ ਦਹਿਲਾ ਦੇਣ ਵਾਲੇ ਹਨ। ਹਰ ਰੋਜ਼ ਸੜਕਾਂ ਤੇ ਦੌੜਦੀਆਂ ਕਾਰਾਂ ਵਿੱਚੋਂ ਤਕਰੀਬਨ ਅੱਧੀਆਂ ਦੀ ਰਜਿਸਟ੍ਰੇਸ਼ਨ ਜਾਂ WoF ਮਿਆਦ ਤੋਂ ਬਾਹਰ ਹੈ। ਨਾਰਥਲੈਂਡ ਦੇ ਵਿੱਚ 66% WoF ਮਿਆਦ ਤੋਂ ਬਾਹਰ ਮਿਲੀਆਂ ਹਨ। ਆਕਲੈਂਡ ਦੇ ਵਿੱਚ ਇਹ ਅੰਕੜਾ 16% ਹੈ, ਜਦਕਿ ਓਟਾਗੋ ਦੇ ਵਿੱਚ ਸਭ ਤੋਂ ਵਧੀਆ ਕੇਵਲ 8% ਦਾ ਇਹ ਅੰਕੜਾ ਹੈ। ਆਟੋਮੋਬਾਈਲ ਐਸੋਸੀਏਸ਼ਨ ਦੇ ਨੀਤੀ ਸਲਾਹਕਾਰ ਟੈਰੀ ਕੋਲਿੰਸ ਦਾ ਕਹਿਣਾ ਹੈ ਕਿ ਇਹ ਅੰਕੜੇ ਕੁਝ ਵੱਧ ਦਿਖਾਈ ਦੇ ਸਕਦੇ ਹਨ, ਕਿਉਂਕਿ ਕਈ ਵਾਰ ਲੋਕ ਰਜਿਸਟ੍ਰੇਸ਼ਨ ਮਿਆਦ ਤੋਂ ਕੁਝ ਦਿਨ ਬਾਅਦ ਭਰਦੇ ਹਨ, ਪਰ ਸਿਸਟਮ ਉਹਨੂੰ ਪਿਛਲੇ ਤਰੀਕ ਤੋਂ ਹੀ ਵੈਲਿਡ ਮੰਨ ਲੈਂਦਾ ਹੈ। ਉਹ ਕਹਿੰਦੇ ਹਨ ਕਿ ਨਾਰਥਲੈਂਡ ਵਰਗਾ ਖੇਤਰ ਵਿੱਚ ਅਸਲ ਇਹ ਸਮੱਸਿਆ ਹੈ, ਲੋਕਾਂ ਕੋਲ ਖਰਚਾ ਨਹੀਂ ਹੈ ਜਾਂ ਵਾਹਨ ਸੜਕਾਂ ਤੇ ਨਹੀਂ ਚੱਲ ਰਹੇ ਹਨ। ਕੋਲਿੰਸ ਨੇ ਚੇਤਾਵਨੀ ਦਿੱਤੀ ਹੈ ਕਿ ਰਜਿਸਟ੍ਰੇਸ਼ਨ ਫੀਸ ACC fund ਲਈ ਬਹੁਤ ਜ਼ਰੂਰੀ ਹੈ, ਜੋ ਸੜਕ ਹਾਦਸਿਆਂ ਵਿੱਚ ਜ਼ਖਮੀਆਂ ਦੀ ਸਹਾਇਤਾ ਕਰਦਾ ਹੈ। ਜਿਨ੍ਹਾਂ ਨੇ ਫੀਸ ਨਹੀਂ ਭਰੀ ਹੈ, ਉਹਨਾਂ ਦਾ ਬੋਝ ਹਰ ਡਰਾਈਵਰ ਤੇ ਪੈਂਦਾ ਹੈ। ਇਸ ਵਿਚਕਾਰ ਸਰਕਾਰ WoF ਪ੍ਰਣਾਲੀ ਵਿੱਚ ਵੱਡੀਆਂ ਤਬਦੀਲੀਆਂ ਲਿਆਉਣ ਦੀ ਯੋਜਨਾ ਵੀ ਬਣਾ ਰਹੀ ਹੈ। ਨਵੇਂ ਹਲਕੇ ਵਾਹਨਾਂ ਲਈ ਪਹਿਲੀ WoF 4 ਸਾਲਾਂ ਲਈ, 4 ਤੋਂ 10 ਸਾਲ ਪੁਰਾਣਿਆਂ ਲਈ ਹਰ 2 ਸਾਲ ਅਤੇ 10 ਸਾਲ ਤੋਂ ਪੁਰਾਣਿਆਂ ਲਈ ਹਰ ਸਾਲ ਜਾਂਚ ਜ਼ਰੂਰੀ ਹੋ ਸਕਦੀ ਹੈ।
ਨਿਊਜ਼ੀਲੈਂਡ ਵਿੱਚ ਰਜਿਸਟ੍ਰੇਸ਼ਨ ਅਤੇ WoF ਮਿਆਦ ਤੋਂ ਬਾਹਰ ਚੱਲ ਰਹੀਆਂ ਗੱਡੀਆਂ ਦੇ ਹੈਰਾਨ ਕਰਨ ਵਾਲੇ ਅੰਕੜੇ ਸਾਹਮਣੇ ਆਏ ਹਨ। ਬੋਨਟ ਐਪ ਨੇ NZTA ਦੇ ਡਾਟਾ ਤੇ ਆਧਾਰਿਤ 21,500 ਵਾਹਨਾਂ ਦੀ ਜਾਂਚ ਕੀਤੀ ਹੈ ਤੇ ਨਤੀਜੇ ਦਿਲ ਦਹਿਲਾ ਦੇਣ ਵਾਲੇ ਹਨ। ਹਰ ਰੋਜ਼ ਸੜਕਾਂ ਤੇ ਦੌੜਦੀਆਂ ਕਾਰਾਂ ਵਿੱਚੋਂ ਤਕਰੀਬਨ ਅੱਧੀਆਂ ਦੀ ਰਜਿਸਟ੍ਰੇਸ਼ਨ ਜਾਂ WoF ਮਿਆਦ ਤੋਂ ਬਾਹਰ ਹੈ। ਨਾਰਥਲੈਂਡ ਦੇ ਵਿੱਚ 66% WoF ਮਿਆਦ ਤੋਂ ਬਾਹਰ ਮਿਲੀਆਂ ਹਨ। ਆਕਲੈਂਡ ਦੇ ਵਿੱਚ ਇਹ ਅੰਕੜਾ 16% ਹੈ, ਜਦਕਿ ਓਟਾਗੋ ਦੇ ਵਿੱਚ ਸਭ ਤੋਂ ਵਧੀਆ ਕੇਵਲ 8% ਦਾ ਇਹ ਅੰਕੜਾ ਹੈ। ਆਟੋਮੋਬਾਈਲ ਐਸੋਸੀਏਸ਼ਨ ਦੇ ਨੀਤੀ ਸਲਾਹਕਾਰ ਟੈਰੀ ਕੋਲਿੰਸ ਦਾ ਕਹਿਣਾ ਹੈ ਕਿ ਇਹ ਅੰਕੜੇ ਕੁਝ ਵੱਧ ਦਿਖਾਈ ਦੇ ਸਕਦੇ ਹਨ, ਕਿਉਂਕਿ ਕਈ ਵਾਰ ਲੋਕ ਰਜਿਸਟ੍ਰੇਸ਼ਨ ਮਿਆਦ ਤੋਂ ਕੁਝ ਦਿਨ ਬਾਅਦ ਭਰਦੇ ਹਨ, ਪਰ ਸਿਸਟਮ ਉਹਨੂੰ ਪਿਛਲੇ ਤਰੀਕ ਤੋਂ ਹੀ ਵੈਲਿਡ ਮੰਨ ਲੈਂਦਾ ਹੈ। ਉਹ ਕਹਿੰਦੇ ਹਨ ਕਿ ਨਾਰਥਲੈਂਡ ਵਰਗਾ ਖੇਤਰ ਵਿੱਚ ਅਸਲ ਇਹ ਸਮੱਸਿਆ ਹੈ, ਲੋਕਾਂ ਕੋਲ ਖਰਚਾ ਨਹੀਂ ਹੈ ਜਾਂ ਵਾਹਨ ਸੜਕਾਂ ਤੇ ਨਹੀਂ ਚੱਲ ਰਹੇ ਹਨ। ਕੋਲਿੰਸ ਨੇ ਚੇਤਾਵਨੀ ਦਿੱਤੀ ਹੈ ਕਿ ਰਜਿਸਟ੍ਰੇਸ਼ਨ ਫੀਸ ACC fund ਲਈ ਬਹੁਤ ਜ਼ਰੂਰੀ ਹੈ, ਜੋ ਸੜਕ ਹਾਦਸਿਆਂ ਵਿੱਚ ਜ਼ਖਮੀਆਂ ਦੀ ਸਹਾਇਤਾ ਕਰਦਾ ਹੈ। ਜਿਨ੍ਹਾਂ ਨੇ ਫੀਸ ਨਹੀਂ ਭਰੀ ਹੈ, ਉਹਨਾਂ ਦਾ ਬੋਝ ਹਰ ਡਰਾਈਵਰ ਤੇ ਪੈਂਦਾ ਹੈ। ਇਸ ਵਿਚਕਾਰ ਸਰਕਾਰ WoF ਪ੍ਰਣਾਲੀ ਵਿੱਚ ਵੱਡੀਆਂ ਤਬਦੀਲੀਆਂ ਲਿਆਉਣ ਦੀ ਯੋਜਨਾ ਵੀ ਬਣਾ ਰਹੀ ਹੈ। ਨਵੇਂ ਹਲਕੇ ਵਾਹਨਾਂ ਲਈ ਪਹਿਲੀ WoF 4 ਸਾਲਾਂ ਲਈ, 4 ਤੋਂ 10 ਸਾਲ ਪੁਰਾਣਿਆਂ ਲਈ ਹਰ 2 ਸਾਲ ਅਤੇ 10 ਸਾਲ ਤੋਂ ਪੁਰਾਣਿਆਂ ਲਈ ਹਰ ਸਾਲ ਜਾਂਚ ਜ਼ਰੂਰੀ ਹੋ ਸਕਦੀ ਹੈ। ਨਿਊਜ਼ੀਲੈਂਡ ਵਿੱਚ ਰਜਿਸਟ੍ਰੇਸ਼ਨ ਅਤੇ WoF ਮਿਆਦ ਤੋਂ ਬਾਹਰ ਚੱਲ ਰਹੀਆਂ ਗੱਡੀਆਂ ਦੇ ਹੈਰਾਨ ਕਰਨ ਵਾਲੇ ਅੰਕੜੇ ਸਾਹਮਣੇ ਆਏ ਹਨ। ਬੋਨਟ ਐਪ ਨੇ NZTA ਦੇ ਡਾਟਾ ਤੇ ਆਧਾਰਿਤ 21,500 ਵਾਹਨਾਂ ਦੀ ਜਾਂਚ ਕੀਤੀ ਹੈ ਤੇ ਨਤੀਜੇ ਦਿਲ ਦਹਿਲਾ ਦੇਣ ਵਾਲੇ ਹਨ। ਹਰ ਰੋਜ਼ ਸੜਕਾਂ ਤੇ ਦੌੜਦੀਆਂ ਕਾਰਾਂ ਵਿੱਚੋਂ ਤਕਰੀਬਨ ਅੱਧੀਆਂ ਦੀ ਰਜਿਸਟ੍ਰੇਸ਼ਨ ਜਾਂ WoF ਮਿਆਦ ਤੋਂ ਬਾਹਰ ਹੈ। ਨਾਰਥਲੈਂਡ ਦੇ ਵਿੱਚ 66% WoF ਮਿਆਦ ਤੋਂ ਬਾਹਰ ਮਿਲੀਆਂ ਹਨ। ਆਕਲੈਂਡ ਦੇ ਵਿੱਚ ਇਹ ਅੰਕੜਾ 16% ਹੈ, ਜਦਕਿ ਓਟਾਗੋ ਦੇ ਵਿੱਚ ਸਭ ਤੋਂ ਵਧੀਆ ਕੇਵਲ 8% ਦਾ ਇਹ ਅੰਕੜਾ ਹੈ। ਆਟੋਮੋਬਾਈਲ ਐਸੋਸੀਏਸ਼ਨ ਦੇ ਨੀਤੀ ਸਲਾਹਕਾਰ ਟੈਰੀ ਕੋਲਿੰਸ ਦਾ ਕਹਿਣਾ ਹੈ ਕਿ ਇਹ ਅੰਕੜੇ ਕੁਝ ਵੱਧ ਦਿਖਾਈ ਦੇ ਸਕਦੇ ਹਨ, ਕਿਉਂਕਿ ਕਈ ਵਾਰ ਲੋਕ ਰਜਿਸਟ੍ਰੇਸ਼ਨ ਮਿਆਦ ਤੋਂ ਕੁਝ ਦਿਨ ਬਾਅਦ ਭਰਦੇ ਹਨ, ਪਰ ਸਿਸਟਮ ਉਹਨੂੰ ਪਿਛਲੇ ਤਰੀਕ ਤੋਂ ਹੀ ਵੈਲਿਡ ਮੰਨ ਲੈਂਦਾ ਹੈ। ਉਹ ਕਹਿੰਦੇ ਹਨ ਕਿ ਨਾਰਥਲੈਂਡ ਵਰਗਾ ਖੇਤਰ ਵਿੱਚ ਅਸਲ ਇਹ ਸਮੱਸਿਆ ਹੈ, ਲੋਕਾਂ ਕੋਲ ਖਰਚਾ ਨਹੀਂ ਹੈ ਜਾਂ ਵਾਹਨ ਸੜਕਾਂ ਤੇ ਨਹੀਂ ਚੱਲ ਰਹੇ ਹਨ। ਕੋਲਿੰਸ ਨੇ ਚੇਤਾਵਨੀ ਦਿੱਤੀ ਹੈ ਕਿ ਰਜਿਸਟ੍ਰੇਸ਼ਨ ਫੀਸ ACC fund ਲਈ ਬਹੁਤ ਜ਼ਰੂਰੀ ਹੈ, ਜੋ ਸੜਕ ਹਾਦਸਿਆਂ ਵਿੱਚ ਜ਼ਖਮੀਆਂ ਦੀ ਸਹਾਇਤਾ ਕਰਦਾ ਹੈ। ਜਿਨ੍ਹਾਂ ਨੇ ਫੀਸ ਨਹੀਂ ਭਰੀ ਹੈ, ਉਹਨਾਂ ਦਾ ਬੋਝ ਹਰ ਡਰਾਈਵਰ ਤੇ ਪੈਂਦਾ ਹੈ। ਇਸ ਵਿਚਕਾਰ ਸਰਕਾਰ WoF ਪ੍ਰਣਾਲੀ ਵਿੱਚ ਵੱਡੀਆਂ ਤਬਦੀਲੀਆਂ ਲਿਆਉਣ ਦੀ ਯੋਜਨਾ ਵੀ ਬਣਾ ਰਹੀ ਹੈ। ਨਵੇਂ ਹਲਕੇ ਵਾਹਨਾਂ ਲਈ ਪਹਿਲੀ WoF 4 ਸਾਲਾਂ ਲਈ, 4 ਤੋਂ 10 ਸਾਲ ਪੁਰਾਣਿਆਂ ਲਈ ਹਰ 2 ਸਾਲ ਅਤੇ 10 ਸਾਲ ਤੋਂ ਪੁਰਾਣਿਆਂ ਲਈ ਹਰ ਸਾਲ ਜਾਂਚ ਜ਼ਰੂਰੀ ਹੋ ਸਕਦੀ ਹੈ।
ਨਿਊਜ਼ੀਲੈਂਡ ਵਿੱਚ ਰਜਿਸਟ੍ਰੇਸ਼ਨ ਅਤੇ WoF ਮਿਆਦ ਤੋਂ ਬਾਹਰ ਚੱਲ ਰਹੀਆਂ ਗੱਡੀਆਂ ਦੇ ਹੈਰਾਨ ਕਰਨ ਵਾਲੇ ਅੰਕੜੇ ਸਾਹਮਣੇ ਆਏ ਹਨ। ਬੋਨਟ ਐਪ ਨੇ NZTA ਦੇ ਡਾਟਾ ਤੇ ਆਧਾਰਿਤ 21,500 ਵਾਹਨਾਂ ਦੀ ਜਾਂਚ ਕੀਤੀ ਹੈ ਤੇ ਨਤੀਜੇ ਦਿਲ ਦਹਿਲਾ ਦੇਣ ਵਾਲੇ ਹਨ। ਹਰ ਰੋਜ਼ ਸੜਕਾਂ ਤੇ ਦੌੜਦੀਆਂ ਕਾਰਾਂ ਵਿੱਚੋਂ ਤਕਰੀਬਨ ਅੱਧੀਆਂ ਦੀ ਰਜਿਸਟ੍ਰੇਸ਼ਨ ਜਾਂ WoF ਮਿਆਦ ਤੋਂ ਬਾਹਰ ਹੈ। ਨਾਰਥਲੈਂਡ ਦੇ ਵਿੱਚ 66% WoF ਮਿਆਦ ਤੋਂ ਬਾਹਰ ਮਿਲੀਆਂ ਹਨ। ਆਕਲੈਂਡ ਦੇ ਵਿੱਚ ਇਹ ਅੰਕੜਾ 16% ਹੈ, ਜਦਕਿ ਓਟਾਗੋ ਦੇ ਵਿੱਚ ਸਭ ਤੋਂ ਵਧੀਆ ਕੇਵਲ 8% ਦਾ ਇਹ ਅੰਕੜਾ ਹੈ। ਆਟੋਮੋਬਾਈਲ ਐਸੋਸੀਏਸ਼ਨ ਦੇ ਨੀਤੀ ਸਲਾਹਕਾਰ ਟੈਰੀ ਕੋਲਿੰਸ ਦਾ ਕਹਿਣਾ ਹੈ ਕਿ ਇਹ ਅੰਕੜੇ ਕੁਝ ਵੱਧ ਦਿਖਾਈ ਦੇ ਸਕਦੇ ਹਨ, ਕਿਉਂਕਿ ਕਈ ਵਾਰ ਲੋਕ ਰਜਿਸਟ੍ਰੇਸ਼ਨ ਮਿਆਦ ਤੋਂ ਕੁਝ ਦਿਨ ਬਾਅਦ ਭਰਦੇ ਹਨ, ਪਰ ਸਿਸਟਮ ਉਹਨੂੰ ਪਿਛਲੇ ਤਰੀਕ ਤੋਂ ਹੀ ਵੈਲਿਡ ਮੰਨ ਲੈਂਦਾ ਹੈ। ਉਹ ਕਹਿੰਦੇ ਹਨ ਕਿ ਨਾਰਥਲੈਂਡ ਵਰਗਾ ਖੇਤਰ ਵਿੱਚ ਅਸਲ ਇਹ ਸਮੱਸਿਆ ਹੈ, ਲੋਕਾਂ ਕੋਲ ਖਰਚਾ ਨਹੀਂ ਹੈ ਜਾਂ ਵਾਹਨ ਸੜਕਾਂ ਤੇ ਨਹੀਂ ਚੱਲ ਰਹੇ ਹਨ। ਕੋਲਿੰਸ ਨੇ ਚੇਤਾਵਨੀ ਦਿੱਤੀ ਹੈ ਕਿ ਰਜਿਸਟ੍ਰੇਸ਼ਨ ਫੀਸ ACC fund ਲਈ ਬਹੁਤ ਜ਼ਰੂਰੀ ਹੈ, ਜੋ ਸੜਕ ਹਾਦਸਿਆਂ ਵਿੱਚ ਜ਼ਖਮੀਆਂ ਦੀ ਸਹਾਇਤਾ ਕਰਦਾ ਹੈ। ਜਿਨ੍ਹਾਂ ਨੇ ਫੀਸ ਨਹੀਂ ਭਰੀ ਹੈ, ਉਹਨਾਂ ਦਾ ਬੋਝ ਹਰ ਡਰਾਈਵਰ ਤੇ ਪੈਂਦਾ ਹੈ। ਇਸ ਵਿਚਕਾਰ ਸਰਕਾਰ WoF ਪ੍ਰਣਾਲੀ ਵਿੱਚ ਵੱਡੀਆਂ ਤਬਦੀਲੀਆਂ ਲਿਆਉਣ ਦੀ ਯੋਜਨਾ ਵੀ ਬਣਾ ਰਹੀ ਹੈ। ਨਵੇਂ ਹਲਕੇ ਵਾਹਨਾਂ ਲਈ ਪਹਿਲੀ WoF 4 ਸਾਲਾਂ ਲਈ, 4 ਤੋਂ 10 ਸਾਲ ਪੁਰਾਣਿਆਂ ਲਈ ਹਰ 2 ਸਾਲ ਅਤੇ 10 ਸਾਲ ਤੋਂ ਪੁਰਾਣਿਆਂ ਲਈ ਹਰ ਸਾਲ ਜਾਂਚ ਜ਼ਰੂਰੀ ਹੋ ਸਕਦੀ ਹੈ। ਨਿਊਜ਼ੀਲੈਂਡ ਵਿੱਚ ਰਜਿਸਟ੍ਰੇਸ਼ਨ ਅਤੇ WoF ਮਿਆਦ ਤੋਂ ਬਾਹਰ ਚੱਲ ਰਹੀਆਂ ਗੱਡੀਆਂ ਦੇ ਹੈਰਾਨ ਕਰਨ ਵਾਲੇ ਅੰਕੜੇ ਸਾਹਮਣੇ ਆਏ ਹਨ। ਬੋਨਟ ਐਪ ਨੇ NZTA ਦੇ ਡਾਟਾ ਤੇ ਆਧਾਰਿਤ 21,500 ਵਾਹਨਾਂ ਦੀ ਜਾਂਚ ਕੀਤੀ ਹੈ ਤੇ ਨਤੀਜੇ ਦਿਲ ਦਹਿਲਾ ਦੇਣ ਵਾਲੇ ਹਨ। ਹਰ ਰੋਜ਼ ਸੜਕਾਂ ਤੇ ਦੌੜਦੀਆਂ ਕਾਰਾਂ ਵਿੱਚੋਂ ਤਕਰੀਬਨ ਅੱਧੀਆਂ ਦੀ ਰਜਿਸਟ੍ਰੇਸ਼ਨ ਜਾਂ WoF ਮਿਆਦ ਤੋਂ ਬਾਹਰ ਹੈ। ਨਾਰਥਲੈਂਡ ਦੇ ਵਿੱਚ 66% WoF ਮਿਆਦ ਤੋਂ ਬਾਹਰ ਮਿਲੀਆਂ ਹਨ। ਆਕਲੈਂਡ ਦੇ ਵਿੱਚ ਇਹ ਅੰਕੜਾ 16% ਹੈ, ਜਦਕਿ ਓਟਾਗੋ ਦੇ ਵਿੱਚ ਸਭ ਤੋਂ ਵਧੀਆ ਕੇਵਲ 8% ਦਾ ਇਹ ਅੰਕੜਾ ਹੈ। ਆਟੋਮੋਬਾਈਲ ਐਸੋਸੀਏਸ਼ਨ ਦੇ ਨੀਤੀ ਸਲਾਹਕਾਰ ਟੈਰੀ ਕੋਲਿੰਸ ਦਾ ਕਹਿਣਾ ਹੈ ਕਿ ਇਹ ਅੰਕੜੇ ਕੁਝ ਵੱਧ ਦਿਖਾਈ ਦੇ ਸਕਦੇ ਹਨ, ਕਿਉਂਕਿ ਕਈ ਵਾਰ ਲੋਕ ਰਜਿਸਟ੍ਰੇਸ਼ਨ ਮਿਆਦ ਤੋਂ ਕੁਝ ਦਿਨ ਬਾਅਦ ਭਰਦੇ ਹਨ, ਪਰ ਸਿਸਟਮ ਉਹਨੂੰ ਪਿਛਲੇ ਤਰੀਕ ਤੋਂ ਹੀ ਵੈਲਿਡ ਮੰਨ ਲੈਂਦਾ ਹੈ। ਉਹ ਕਹਿੰਦੇ ਹਨ ਕਿ ਨਾਰਥਲੈਂਡ ਵਰਗਾ ਖੇਤਰ ਵਿੱਚ ਅਸਲ ਇਹ ਸਮੱਸਿਆ ਹੈ, ਲੋਕਾਂ ਕੋਲ ਖਰਚਾ ਨਹੀਂ ਹੈ ਜਾਂ ਵਾਹਨ ਸੜਕਾਂ ਤੇ ਨਹੀਂ ਚੱਲ ਰਹੇ ਹਨ। ਕੋਲਿੰਸ ਨੇ ਚੇਤਾਵਨੀ ਦਿੱਤੀ ਹੈ ਕਿ ਰਜਿਸਟ੍ਰੇਸ਼ਨ ਫੀਸ ACC fund ਲਈ ਬਹੁਤ ਜ਼ਰੂਰੀ ਹੈ, ਜੋ ਸੜਕ ਹਾਦਸਿਆਂ ਵਿੱਚ ਜ਼ਖਮੀਆਂ ਦੀ ਸਹਾਇਤਾ ਕਰਦਾ ਹੈ। ਜਿਨ੍ਹਾਂ ਨੇ ਫੀਸ ਨਹੀਂ ਭਰੀ ਹੈ, ਉਹਨਾਂ ਦਾ ਬੋਝ ਹਰ ਡਰਾਈਵਰ ਤੇ ਪੈਂਦਾ ਹੈ। ਇਸ ਵਿਚਕਾਰ ਸਰਕਾਰ WoF ਪ੍ਰਣਾਲੀ ਵਿੱਚ ਵੱਡੀਆਂ ਤਬਦੀਲੀਆਂ ਲਿਆਉਣ ਦੀ ਯੋਜਨਾ ਵੀ ਬਣਾ ਰਹੀ ਹੈ। ਨਵੇਂ ਹਲਕੇ ਵਾਹਨਾਂ ਲਈ ਪਹਿਲੀ WoF 4 ਸਾਲਾਂ ਲਈ, 4 ਤੋਂ 10 ਸਾਲ ਪੁਰਾਣਿਆਂ ਲਈ ਹਰ 2 ਸਾਲ ਅਤੇ 10 ਸਾਲ ਤੋਂ ਪੁਰਾਣਿਆਂ ਲਈ ਹਰ ਸਾਲ ਜਾਂਚ ਜ਼ਰੂਰੀ ਹੋ।